ਸਭ ਨੂੰ ਜੈ ਮਸੀਹ ਦੀ। ਪਰਮੇਸ਼ਵਰ ਤੁਹਾਨੂੰ ਆਸ਼ੀਸ਼ ਔਰ ਬਰਕਤ ਦੇ। ਮੈਂ ਵਿਸ਼ਵਾਸ ਕਰਦਾ ਕਿ ਆਪ ਸਭ ਠੀਕ ਹੋ। ਇਹਨਾਂ ਦਿਨਾਂ ਦੇ ਦੌਰਾਨ ਤਿੰਨ ਦਿਨ ਦੇ ਫਾਸਟਿੰਗ ਚੱਲ ਰਹੇ ਹਨ ਔਰ ਕੱਲ ਨੂੰ ਆਖਰੀ ਪ੍ਰਾਰਥਨਾ ਹੈ, ਫਾਸਟਿੰਗ ਹੈ। ਕੱਲ ਨੂੰ ਆਪ ਸਭ ਦੇ ਲਈ ਪ੍ਰਾਰਥਨਾਵਾਂ ਹੋ ਰਹੀਆਂ ਹਨ। ਬਹੁਤ ਸਾਰੇ ਭੈਣਾਂ ਭਾਈਆਂ ਦੇ ਵਿਸ਼ੇ ਆਏ ਹੋਏ ਹਨ, ਪ੍ਰਾਰਥਨਾ ਰਿਕਵੈਸਟ ਆਏ ਹੋਏ ਹਨ। ਮੇਰਾ ਵਿਸ਼ਵਾਸ ਹੈ ਕਿ ਜਦੋਂ ਇਹਨਾਂ ਤਿੰਨਾਂ ਦਿਨਾਂ ਦੇ ਵਿੱਚ ਅਸੀਂ ਫਾਸਟਿੰਗ ਰੱਖ ਕੇ ਪ੍ਰਾਰਥਨਾ ਕਰ ਰਹੇ ਹਾਂ, ਪਰਮੇਸ਼ਵਰ ਉਹਨਾਂ ਵਿਸ਼ਿਆਂ ਦਾ ਉੱਤਰ ਦੇਣਗੇ। ਆਪ ਸਭ ਦੇ ਘਰਾਂ ਦੇ ਵਿੱਚੋਂ ਬਿਮਾਰੀਆਂ, ਕਲੇਸ਼ਾਂ ਨੂੰ, ਹਰੇਕ ਪ੍ਰੋਬਲਮ ਨੂੰ ਪਰਮੇਸ਼ਵਰ ਖਤਮ ਕਰਨਗੇ, ਕਿਉਂਕਿ ਜਦੋਂ ਅਸੀਂ ਫਾਸਟਿੰਗ ਰੱਖ ਕੇ ਪ੍ਰਾਰਥਨਾ ਕਰਦੇ ਹਾਂ ਤੇ ਜਿਹੜੇ ਕੰਮ ਸਾਡੀ ਜ਼ਿੰਦਗੀ ਵਿੱਚ ਨਹੀਂ ਹੋ ਰਿਹਾ, ਪਰਮੇਸ਼ਵਰ ਉਹ ਵੀ ਕਰਨ ਦੀ ਤਾਕਤ ਰੱਖਦਾ ਹੈ। ਔਰ ਕੱਲ ਨੂੰ ਆਖਰੀ ਫਾਸਟਿੰਗ ਹੈ, ਸ਼ੁੱਕਰਵਾਰ ਨੂੰ ਸਾਢੇ ਦਸ ਤੋਂ ਲੈ ਕੇ ਬਾਰਾਂ ਵਜੇ ਤੱਕ ਪ੍ਰਾਰਥਨਾ ਹੋਵੇਗੀ। ਆਪ ਸਭ ਉਸ ਪ੍ਰਾਰਥਨਾ ਦੇ ਵਿੱਚ ਜ਼ਰੂਰ ਆਏ। ਸਾਰੀ ਪਰਮੇਸ਼ਵਰ ਦੀ ਕਲੀਸਿਆ ਨੂੰ ਖੁੱਲਾ ਸੱਦਾ ਹੈ ਕਿ ਮੇਰਾ ਵਿਸ਼ਵਾਸ ਹੈ ਕਿ ਪਰਮੇਸ਼ਵਰ ਇਹਨਾਂ ਫਾਸਟਿੰਗ ਦੇ ਦੌਰਾਨ ਪਰਮੇਸ਼ਵਰ ਦੀ ਭਾਰੀ ਸਾਮਰਥ ਜਦੋਂ ਕੰਮ ਕਰੇਗੀ, ਬੰਧਨ ਟੁੱਟਣਗੇ। ਔਰ ਸੰਡੇ ਨੂੰ ਬੜੀ ਵਿਸ਼ੇਸ਼ ਸਭਾ ਹੈ, ਵੱਡੀ ਸਭਾ ਹੈ, ਛੁਟਕਾਰੇ ਦੀ ਪ੍ਰਾਰਥਨਾ। ਪਰਮੇਸ਼ਵਰ ਛੁਟਕਾਰਾ ਦੇਗਾ, ਨਸ਼ਿਆਂ ਤੋਂ ਛੁਟਕਾਰਾ, ਬਿਮਾਰੀਆਂ ਤੋਂ ਛੁਟਕਾਰਾ, ਫਾਈਨੈਂਸ਼ੀਅਲੀ ਪ੍ਰੋਬਲਮ ਤੋਂ ਛੁਟਕਾਰਾ, ਹਰੇਕ ਤਮਾਮ ਉਹ ਜਾਦੂ ਟੂਣੇ ਤੋਂ ਪ੍ਰਭੂ ਛੁਟਕਾਰਾ ਦੇਗਾ। ਇਸ ਕਰਕੇ ਇਹਨਾਂ ਸਭਾਵਾਂ ਨੂੰ ਮਿਸ ਨਾ ਕरें। ਸ਼ੁੱਕਰਵਾਰ ਨੂੰ, ਕੱਲ ਨੂੰ ਆਖਰੀ ਪ੍ਰਾਰਥਨਾ ਹੈ, ਫਾਸਟਿੰਗ ਹੈ, ਆਪ ਸਭ ਆਏ ਔਰ ਸੰਡੇ ਨੂੰ ਹੋਰ ਵੀ ਮਿੱਤਰਾਂ ਨੂੰ, ਦੋਸਤਾਂ ਨੂੰ, ਰਿਸ਼ਤੇਦਾਰਾਂ ਨੂੰ, ਦੁਖੀ ਬਿਮਾਰ ਲਾਚਾਰਾਂ ਨੂੰ ਦੱਸੇ ਕਿ ਉਹ ਪ੍ਰਭੂ ਦੇ ਭਵਨ ਦੇ ਵਿੱਚ ਆਣ ਤੇ ਵੱਡੇ ਛੁਟਕਾਰੇ ਨੂੰ ਰਿਸੀਵ ਕਰਕੇ ਜਾਣ, ਕਿਉਂਕਿ ਸੰਡੇ ਛੁਟਕਾਰੇ ਦੀ ਸਭਾ ਹੈ। ਮੇਰਾ ਵਿਸ਼ਵਾਸ ਹੈ ਕਿ ਪ੍ਰਭੂ ਯਿਸੂ ਮਸੀਹ ਵੱਡੇ ਛੁਟਕਾਰੇ ਦੇਗਾ, ਕਿਉਂਕਿ ਕਲਾਮ ਕਹਿੰਦਾ, ਜੈਸਾ ਤੇਰਾ ਵਿਸ਼ਵਾਸ ਵੈਸਾ ਤੇਰੇ ਲਈ ਹੋ ਜਾਏਗਾ। ਸਾਡਾ ਵਿਸ਼ਵਾਸ ਹੈ ਛੁਟਕਾਰੇ ਦੀ ਸਭਾ ਦੇ ਵਿੱਚ ਪ੍ਰਭੂ ਵੱਡੇ ਛੁਟਕਾਰੇ ਦੇਗਾ। ਆਪ ਸਭ ਹੁੰਮ ਹੁਮਾ ਕੇ ਪਹੁੰਚੇ, ਦੁਖੀ ਬਿਮਾਰ ਲਾਚਾਰਾਂ ਨੂੰ ਲੈ ਕੇ ਆਏ ਔਰ ਪ੍ਰਭੂ ਉਹਨਾਂ ਦੀ ਜ਼ਿੰਦਗੀ ਵਿੱਚ ਵੱਡੀ ਭਾਰੀ ਸਾਮਰਥ ਕੰਮ ਕਰੇਗੀ ਤੇ ਉਹਨਾਂ ਨੂੰ ਛੁਟਕਾਰੇ ਮਿਲਣਗੇ। ਆਪ ਸਭ ਨੂੰ ਜੈ ਮਸੀਹ ਦੀ।